ਹਾਂਜੀ, ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਸੋ ਇੱਕ ਵਿਸ਼ਾ ਹੈ ਬਹੁਤ ਹੀ ਜ਼ਰੂਰੀ, ਜਿੱਦਾਂ ਕਿ ਆਪਾਂ ਕਾਫੀ ਚਿਰ ਤੋਂ ਦੇਖਦੇ ਆ ਰਹੇ ਹਾਂ, ਸਭ ਹੀ ਦੇਖਦੇ ਆ ਰਹੇ ਆ, ਜਿੱਦਾਂ ਕਿ ਸੋਸ਼ਲ ਮੀਡੀਆ ਤੇ ਕੁਝ ਵੀਰ ਵੀਡੀਓ ਪਾਉਂਦੇ ਆ ਕਿ ਬੇਅਦਬੀ ਬਾਰੇ, ਜਿੱਦਾਂ ਕਿ ਫਲੈਕਸੀਆਂ ਤੇ ਜਿਹੜੇ ਸਤਿਗੁਰੂ ਵਾਲਮੀਕ ਮਹਾਰਾਜ ਦੇ ਸਰੂਪ ਹੁੰਦੇ ਆ, ਉਹ ਫਟ ਜਾਂਦੇ ਹਨਾ, ਤੇ ਕਈ ਥਾਵਾਂ ਤੇ ਮੂਰਤੀਆਂ ਦੀ ਬੇਅਦਬੀ ਹੁੰਦੀ ਆ। ਸੋ ਮੈਂ ਜਥੇਬੰਦੀਆਂ, ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤਾਂ, ਸਾਧੂ ਸੰਤ ਸਮਾਜ ਅਤੇ ਡੇਰਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ ਜੋ ਭਗਵਾਨ ਵਾਲਮੀਕੀ ਆਸ਼ਰਮ ਇੱਕ ਸੰਤ ਸਮਾਜ ਦੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ 'ਚ ਕਿਰਪਾ ਕਰਕੇ ਵਿਸ਼ਾ ਜ਼ਰੂਰ ਰੱਖਿਆ ਜਾਵੇ ਕਿ ਇਹ ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸਰੂਪ ਆ, ਮੂਰਤੀਆਂ ਵਾ ਤੇ ਫਲੈਕਸੀਆਂ ਦੇ ਉੱਪਰ ਸਰੂਪ ਲੱਗਦੇ ਆ, ਸੋ ਕਿਰਪਾ ਕਰਕੇ ਇਹਨੂੰ ਨਾ ਬੰਦ ਕੀਤਾ ਜਾਵੇ। ਸੋ ਇੱਕ ਬੇਨਤੀ ਕਬੂਲ ਕਰਨੀ, ਇਹ ਬੇਨਤੀ ਵਿਚਾਰ ਕਰਕੇ ਦੇਖਣਾ ਕਿ ਇਸ ਗਲਤੀਆਂ ਦੇ ਪਾਤਰ ਅਸੀਂ ਖੁਦ ਵੀ ਹਾਂ, ਕਿਉਂਕਿ ਜਦੋਂ ਆਪਾਂ ਮੂਰਤੀ ਕਿਤੇ ਨਾ ਕਿਤੇ ਰੱਖ ਦਿੱਤੇ ਆ ਤੇ ਉਸ ਦੀ ਫਿਰ ਨਾ ਤਾਂ ਕੋਈ ਪੂਜਾ ਹੁੰਦੀ ਆ ਤੇ ਨਾ ਤਾਂ ਕੋਈ ਦੇਖ ਦੇਖਭਾਲ ਹੁੰਦੀ ਆ, ਉਹ ਵੀ ਬੇਅਦਬੀ ਆ। ਤੇ ਜਦੋਂ ਪੋਸਟਰਾਂ ਤੇ ਬੈਨਰਾਂ ਤੇ ਫੋਟੋ ਲੱਗਦੀ ਆ ਸਤਿਗੁਰੂ ਵਾਲਮੀਕ ਮਹਾਰਾਜ ਦੀ, ਤੇ ਉਹ ਵੀ ਕਈ ਵਾਰੀ ਹਨੇਰੀ ਨਾਲ ਫਟ ਫੁੱਟ ਜਾਂਦੇ ਆ, ਡਿੱਗ ਪੈਂਦੇ ਆ, ਤੇ ਜਾਂ ਫਿਰ ਸ਼ਰਾਰਤੀ ਅਨਸਰ ਉਹਨਾਂ ਨੂੰ ਪਾੜ ਜਾਂਦੇ ਆ, ਤੇ ਇਹ ਵੀ ਬੇਅਦਬੀ ਆ। ਤੇ ਖਾਸ ਕਰ ਇਸ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸੋ ਮੈਂ ਸਾਧੂ ਸੰਤ ਸਮਾਜ ਅੱਗੇ ਹੀ ਬੇਨਤੀ ਕਰਨਾ ਚਾਹੁੰਦਾ ਕਿ ਇਸ ਨੂੰ ਬੰਦ ਕੀਤਾ ਜਾਵੇ, ਇਹ ਬੈਨਰ ਤੇ ਮੂਰਤੀਆਂ ਬਣਨੀਆਂ ਬੰਦ ਹੋ ਜਾਣ, ਤੇ ਆਪੇ ਨਹੀਂ ਜਿਹੜੇ ਬੇਅਦਬੀਆਂ ਹੁੰਦੀਆਂ ਨਾ ਹੋਣਗੀਆਂ। ਸੋ ਇੰਨੀ ਕੁ ਬੇਨਤੀ ਕਬੂਲ ਕਰਨਾ। ਸੋ ਅਗਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਸੋ ਮੈਂ ਇੱਕ ਛੋਟਾ ਜਿਹਾ ਵਿਚਾਰ ਸੀਗਾ, ਕੋਈ ਵੀ ਆਪਾਂ ਕੋਈ ਭੜਕਾਊ ਸ਼ਬਦ ਨਹੀਂਗਾ, ਇੱਕ ਵਿਚਾਰ ਆ ਮੇਰੇ ਵੱਲੋਂ, ਹਨਾ। ਜੇ ਵਿਚਾਰ ਚੰਗਾ ਲੱਗਾ ਤਾਂ ਇਸ ਚੀਜ਼ ਨੂੰ ਜ਼ਰੂਰ ਗੌਰ 'ਚ ਲਿਆਉਣਾ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੀਗਾ ਕਿ ਸਰੂਪ ਤੇ ਮਹਾਰਾਜ ਦੀਆਂ ਮੂਰਤੀਆਂ ਇਹਨਾਂ ਨੂੰ ਬੰਦ ਕੀਤਾ ਜਾਵੇ। ਮੂਰਤੀਆਂ ਮੈਂ ਤਾਂ ਕਹਿੰਦਾ ਕਿ ਅਸੀਂ ਭਗਵਾਨ ਵਾਲਮੀਕੀ ਮਹਾਰਾਜ ਨਾਮ ਲੈ ਕੇ ਨਾ ਇਹ ਮੂਰਤੀ ਨੂੰ ਬਹੁਤ ਯੂਜ਼ ਕਰਦੇ ਹਾਂ, ਕਦੀ ਕਿਤੇ ਰੱਖਤੀ, ਕਦੀ ਕਿਤੇ ਰੱਖਤੀ, ਇਹ ਵੀ ਗਲਤ ਗੱਲ ਆ। ਫਿਰ ਉੱਥੇ ਦੇਖਭਾਲ ਨਹੀਂ ਹੁੰਦੀ ਨਾ, ਕਿ ਦੇਖਭਾਲ ਹੁੰਦੀ ਨਹੀਂ, ਘੱਟਾ ਮਿੱਟੀ ਪੈਂਦਾ, ਬਹੁਤ ਕੁਛ ਤਰ੍ਹਾਂ ਦਾ ਖਲਾਰਾ ਖੁਲਰਾ ਹੁੰਦਾ ਕਈ ਵਾਰੀ, ਤੇ ਫਿਰ ਉਹ ਬੇਅਦਬੀ ਆ। ਸੋ ਮੈਂ ਬੇਨਤੀ ਕਰਦਾ ਇਹਨੂੰ ਕਬੂਲ ਕਰਨਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।